ਤੁਹਾਡਾ ਜੀ ਸ਼ਖਤੈਨ ਸਿੰਘ ਜੀ ਕਿਹੜਾ ਪਿੰਡ ਆ ਜੀ ਸਾਬ ਦੀ ਸਾਬ ਅਜਿਹੇ ਨੌਜਵਾਨ ਦੀ ਮੌਤ ਹੋਈ ਜੀ ਤੁਹਾਡਾ ਕੀ ਲੱਗਦਾ ਇਹ ਜੀ ਮੇਰਾ ਪਤੀ ਆ ਵਾ ਕਿਵੇਂ ਮੌਤ ਹੋਈ ਆ ਇਹਦੀ ਟੀਕਾ ਲਾ ਕੇ ਮੌਤ ਹੋਈ ਆ ਜੀ ਕਿੰਨਾ ਕੁ ਨਸ਼ਾ ਤੁਹਾਡੇ ਪਿੰਡ ਵਿੱਚ ਦਾ ਨਸ਼ਾ ਹਰਡੇ ਪਿੰਡ ਇੰਨਾ ਵਿਕਦਾ ਜੀ ਬਹੁਤ ਹੀ ਜ਼ਿਆਦਾ ਘਰੋ ਘਰੀ ਆ ਕੇ ਸਰਿੰਜਾਂ ਟੀਕੇ ਸਾਰਾ ਕੁਝ ਦੇਈ ਜਾਂਦੇ ਕੋਈ ਕਿਸੇ ਨੂੰ ਪੁੱਛਦਾ ਨਹੀਂ ਜੀ ਸਰਕਾਰ ਤਾਂ ਕਹਿੰਦੀ ਨਸ਼ਾ ਖਤਮ ਕਰਤਾ ਪੰਜਾਬ ਵਿੱਚ ਨਹੀਂ ਸਰਕਾਰ ਨੇ ਕੋਈ ਨਸ਼ਾ ਖਤਮ ਨਹੀਂ ਕੀਤਾ ਜੀ ਸਗੋਂ ਜ਼ਿਆਦਾ ਵਧਿਆ ਵਾ ਇਹਨਾਂ ਨੂੰ ਜ਼ਿਆਦਾ ਵਿਗਦਾ ਹਾਂ ਹਾਂ ਬਹੁਤ ਜ਼ਿਆਦਾ ਵਿਗਦਾ ਜੀ ਸੱਚੇ ਪਾਸਾ ਕਿਰਪਾ ਕਰੇ ਮਹਾਰਾਜ ਇਹਦੇ ਬਹੁਤ ਜ਼ਿਆਦਾ ਕੰਮ ਖਰਾਬ ਹੋ ਰਿਹਾ ਜੀ ਇਹਦੇ ਕੰਟਰੋਲ ਕੀਤਾ ਜਾਵੇ ਪੁਲਿਸ ਫੜਦੀ ਨਹੀਂ ਕਿਸੇ ਦੀ ਨਹੀਂ ਜੀ ਪੁਲਿਸ ਕੋਈ ਨਹੀਂ ਫੜਦੀ ਪਿੰਡ ਵਿੱਚ ਝਗੜਾ ਹੋਇਆ ਹੋਵੇ ਤੇ ਪੁਲਿਸ ਮਿੰਟ ਵਿੱਚ ਆਉਂਦੀ ਹੈ ਤੇ ਨਸ਼ੇ ਬਾਰੇ ਨਹੀਂ ਆਉਂਦੀ ਜੀ ਬਹੁਤ ਕਿੰਨੀ ਕੀ ਨਾਂ ਟੋਡਾ ਤੇ ਕਿਹੜਾ ਪਿੰਡ ਹੈ ਮੇਰਾ ਨਾਮ ਨਿਸ਼ਾਨ ਸਿੰਘ ਹੈ ਜੀ ਪਿੰਡ 샤ਵਡ ਸਾਹਿਬ ਇਹਦੇ ਨੌਜਵਾਨ ਦੀ ਮੌਤ ਹੋਈ ਆ ਕੀ ਲਾਉਦਾ ਟੋਡਾ ਇਹ ਆਪਣੇ ਪਰਿਵਾਰ ਦੇ ਵਿੱਚ ਉਹ ਮੇਰਾ ਭਰਾ ਹੀ ਲੱਗਦਾ ਸੀ ਕਿਵੇਂ ਮੌਤ ਹੋਈ ਤੇ ਮੌਤ ਜੀ ਦੀ ਟੀਕਾ ਲਾਉਣ ਕਰਕੇ ਹੋਈ ਆ ਟੀਕੇ ਬਹੁਤ ਜਿਆਦਾ ਵਿਗਦੇ ਆ ਜੀ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਇਹਦੇ ਵੱਲ ਧਿਆਨ ਦਿੱਤਾ ਜਾਵੇ ਸਰਕਾਰ ਨੇ ਪਹਿਲਾਂ ਤੇ ਕਿਹਾ ਸੀ ਨਸ਼ੇ ਬੰਦ ਕਰ ਦੇਣੇ ਆ ਨਸ਼ੇ ਬੰਦ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਹੀ ਜਿਹੜਾ ਨਸ਼ੇ ਬੰਦ ਹੋ ਰਹੇ ਆ ਗਰਾਊਂਡ ਲੈਵਲ ਤੇ ਇੰਨਾ ਕੁ ਜ਼ਿਆਦਾ ਨਸ਼ਾ ਵਿਕਦਾ ਪਿਆ ਵਾ ਜੀ ਬੱਚਿਆਂ ਨੂੰ ਦੁੱਧ ਤੇ ਭਾਵੇਂ ਨਾ ਨਾ ਕੋ ਪਿਆ ਜਾਵੇ ਟੀਕੇ ਲਾਉਂਦੇ ਆ ਜੀ ਟੀਕੇ ਘਰੋ ਘਰੀ ਸਪਲਾਈ ਮਿਲਦੀ ਆ ਟੀਕਿਆਂ ਦੀ ਜਿਹੜੀ ਸਿਰੰਜਾਂ ਤੱਕ ਨਾਲ ਸਪਲਾਈ ਮਿਲਦੀ ਆ ਸਾਡੀ ਹੱਥ ਜੋੜ ਕੇ ਬੇਨਤੀ ਆ ਸਰਕਾਰ ਨੂੰ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦਿੱਤਾ ਜਾਵੇ ਅਸੀਂ ਕਈ ਵਾਰ ਪੁਲਿਸ ਪ੍ਰਸ਼ਾਸਨ ਨੂੰ ਦੱਸ ਚੁੱਕੇ ਆ ਜੀ ਸਾਡੇ ਆ ਲਾਗੇ ਇਥੋਂ ਸਾਹਮਣੇ ਮੜੀਆਂ ਪੈਂਦੀਆਂ ਵਾਂ ਮੜੀਆਂ ਦੇ ਵਿੱਚ ਇਸ ਵੇਲੇ ਵੀ ਜਾ ਕੇ ਵੇਖ ਲਓ ਮੁੰਡੇ ਟੀਕੇ ਲਾਉਂਦੇ ਹੋਣਗੇ ਸਿਰੰਜਾਂ ਵੀ ਉੱਥੇ ਹੋਣੀ ਆ ਸਭ ਕੁਝ ਇੱਥੇ ਚੱਲਦਾ ਜੇ ਕਿ ਇਹਨੂੰ ਅਸੀਂ ਰੋਕਦੇ ਆ ਕੋਈ ਗੱਲ ਕਰਦਾ ਉਹਨਾਂ ਦੀਆਂ ਮਾਵਾਂ ਉਹਨਾਂ ਦੇ ਪਰਿਵਾਰ ਸਭ ਨੂੰ ਵੱਧ ਘਾਟਾ ਮਾਰਾ ਬੋਲਦੇ ਆ ਤੇ ਪੁਲਿਸ ਪ੍ਰਸ਼ਾਸਨ ਜਿਹੜੀ ਆ ਉਹ ਸਾਡੀ ਕੋਈ ਸੁਣਵਾਈ ਨਹੀਂ ਕਈ ਵਾਰ ਅਸੀਂ ਜਾ ਕੇ ਐਸ ਐਚਓ ਸਾਹਿਬ ਨੂੰ ਇਹ ਬਾਰੇ ਦੱਸ ਚੁੱਕੇ ਆ ਤੇ ਉਹਨਾਂ ਨੇ ਬਸ ਝੂਠੇ ਲਾਰੇ ਵਾਲੀ ਗੱਲ ਆਗੇ 112 ਤੇ ਤੀਨ ਕਾਲ ਕਰੋ ਕੋਈ ਸਾਡੀ ਸੁਣਵਾਈ ਨਹੀਂ ਆ ਇਥੇ ਨਸ਼ਾ ਬੰਦ ਕੀਤਾ ਜਾਵੇ ਇਹ ਇੱਕ ਮਰਿਆ ਵਾ ਪਾਸੇ ਪੁਲਿਸ ਕਹਿ ਰਹੀ ਆ ਕਿ ਨਸ਼ਾ ਵੇਚਣ ਵਾਲੇ ਦਾ ਸਾਨੂੰ ਨਾਮ ਦੱਸਿਆ ਜਾਵੇ ਤੁਹਾਡਾ ਨਾਮ ਰਿਖਿਆ ਜਾਵੇਗਾ ਤਾਂ ਤੁਸੀਂ ਕਹਿ ਰਹੇ ਹੋ ਵੀ ਅਸੀਂ ਦੱਸਦੇ ਆ ਪੁਲਿਸ ਨੇ ਕਦੀ ਫੜਨ ਦੀ ਕੋਸ਼ਿਸ਼ ਨਹੀਂ ਕੀਤੀ ਨਹੀਂ ਕਦੀ ਕਦੀ ਇੱਥੇ ਪੁਲਿਸ ਨੇ ਨਸ਼ੇ ਬਾਰੇ ਕੋਈ ਨਹੀਂ ਆਇਆ ਇੱਥੇ ਚੁੱਕੇ ਗਏ ਜਦੋਂ ਵਿੱਚੋਂ ਮੁੰਡੇ ਉਹਦੇ ਸੈਂਟਰ ਦੇ ਵਿੱਚ ਛੱਡੇ ਉਹ ਫੇਰ ਆਗੇ ਲੱਗ ਗਏ ਉੱਥੇ ਵੀ ਨਸ਼ਾ ਉਹ ਕਹਿੰਦੇ ਇੱਥੇ ਉੱਥੇ ਵੀ ਸਾਨੂੰ ਗੋਲੀ ਗਾਲੀ ਮਿਲਦੀ ਰਹੀ ਆ ਤੇ ਇੱਥੇ ਆਗੇ ਤੇ ਟੀਕਿਆਂ ਵਾਲਾ ਜ਼ਿਆਦਾ ਮਾੜਾ ਕੰਮ ਆ ਜੀ ਨਸ਼ਾ ਤੁਹਾਡੇ ਪਿੰਡ ਵਿੱਚ ਦਾ ਨਸ਼ਾ ਕੀ ਦਸੀਏ ਤੁਹਾਨੂੰ ਸਰਿੰਜਾਂ ਤੱਕ ਘਰੇ ਸਪਲਾਈ ਹੋ ਰਹੀ ਆ ਜੀ ਹੋਮ ਡਿਲੀਵਰੀ ਵਾਲਾ ਕੰਮ ਚੱਲ ਗਿਆ ਵਾ ਜੀ ਉਹਨੇ ਤੇ ਜੋਮੈਟੋ ਵਾਲੇ ਦੀ ਸਪਲਾਈ ਨਹੀਂ ਜਿੰਨੀ ਇੱਥੇ ਟੀਕੇ ਵਾਲੀ ਸਪਲਾਈ ਹੈ ਫੋਨ ਕਰਦੇ ਆ ਸਾਰੀ ਘਰੇ ਟੀਕੇ ਤੱਕ ਦੇ ਗਏ ਜਾਂਦੇ ਆ ਕੀ ਮੰਗ ਕੀ ਕਰਦੇ ਆ ਮੰਗੇ ਹੱਥ ਜੋੜ ਕੇ ਕਰਦੇ ਆ ਜੀ ਇਹ ਤੇ ਇੱਕ ਮਰਿਆ ਵਾ ਸਾਡੇ ਮਹੱਲੇ ਦੇ ਵਿੱਚ ਜਿੰਨਾ ਮਹੱਲਾ ਵਾ ਸਾਰੇ ਛੋਟੇ ਛੋਟੇ ਮੁੰਡੇ ਤਕਰੀਬਨ ਕੋਈ 12 ਸਾਲ ਤੱਕ ਜਿਹੜੇ ਜਿਹੜੇ ਬੱਚੇ ਉਹ ਲੱਗ ਚੁੱਕੇ ਨਸ਼ੇ ਦੇ ਹੱਥ ਜੋੜ ਕੇ ਬੇਂਤੀ ਇਹ ਵੀ ਇੱਕ ਮਰਿਆ ਸਾਡਾ ਬਾਕੀ ਦੇ ਬਚ ਜਾਣ ਬਾਕੀਆਂ ਨੂੰ ਬਚਾਇਆ ਜਾਵੇ ਟੀਕੇਆਂ ਨੂੰ ਬੰਦ ਕੀਤਾ ਜਾਵੇ ਇੱਥੇ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੋਈ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ ਆਮ ਆਦਮੀ ਸਰਕਾਰ ਨੇ ਸੋਸ਼ਲ ਮੀਡੀਆ ਤੇ ਬਹੁਤ ਸ਼ੋਸ਼ੇ ਛੱਡੇ ਆ ਜੀ ਤੇ ਗਰਾਊਂਡ ਲੈਵਲ ਤੇ ਕੋਈ ਕੰਮ ਨਹੀਂ ਕੋਈ ਵੀ ਕੰਮ ਨਹੀਂ ਨਸ਼ਾ ਜਿਹੜਾ ਪਹਿਲਾਂ ਨਾਲੋਂ ਦੁੱਗਣਾ ਚੌਗਣਾ ਹੋ ਚੁੱਕਾ ਵਾ ਪਹਿਲਾਂ ਲੋਕ ਲਾਂਬੜੀ ਪਿੰਡਾਂ ਨੂੰ ਲੈ ਕੇ ਆਉਂਦੇ ਸੀ ਹੁਣ ਘਰ-ਘਰ ਸਪਲਾਈ ਚੱਲਦੀ ਪਈ ਹੈ ਜੀ ਆਮ ਆਦਮੀ ਪਾਰਟੀ ਨੇ ਜੋ ਕਰਨਾ ਸੀ ਉਹ ਤੇ ਕੀਤਾ ਪਰ ਨਸ਼ੇ ਬਾਰੇ ਕੋਈ ਧਿਆਨ ਨਹੀਂ ਆ ਗਰਾਊਂਡ ਲੈਵਲ ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਸਾਡੇ ਬੱਚਿਆਂ ਸਾਡੇ ਕੋਈ ਪਾਰਟੀ ਵਾਲੇ ਕਿਸੇ ਤਰੀਕੇ ਦਾ ਨਹੀਂ ਹੱਥ ਜੋੜ ਕੇ ਬੇਨਤੀ ਹੈ ਪਰਿਵਾਰ ਤੌਰ ਤੇ ਭਾਈਚਾਰੇ ਤੌਰ ਤੇ ਜਿਹੜਾ ਵਾ ਇਹਨਾਂ ਦੇ ਬੱਚਿਆਂ ਨੂੰ ਇਹਨਾਂ ਦੇ ਬਾਰੇ ਸੋਚਿਆ ਜਾਵੇ ਤੇ ਬਹੁਤ ਮਿਹਰਬਾਨੀ ਹੈ ਜੀ। ਕਾਲ ਤੇਰੇ ਲਾਈਕ ਕਰੀ ਬੱਦੇ ਉਹੋ ਵੀ ਲਿਖਦਾਈ ਆਜਾ ਹੀ ਲਿਖੰਡਾ ਜੋ ਮੇਰੇ ਬਿਲਖਦਾਈ ਆਜ ਮੈਂ ਵੀ ਕਿਤੇ ਤੈ ਤੋਰੇ ਮੰਨ ਲੈ ਦੇਖਦਾ ਤੇਰਾ ਮਨ ਕਹਿ ਦਿਆ ਮੇਂ ਪਰਦਾਈ gore ਤੇ ਮਾਨ ਪੈਂਦਿਆ ਸਤਵੀਂ ਦੇ ਕਾਹਦਾ ਹੀ ਮਿੰਗੂ ਦੁਕਾਜਣਾ ਪਾ ਗਏ ਜਾਨੋ ਅਜੀ ਭਾਈ ਕੀ ਨਾ ਤੁਹਾਡਾ ਜੀ ਰਵੇਲ ਸਿੰਘ ਜੀ ਕਿਹੜਾ ਪਿੰਡ ਆ ਜੀ ਸਾਵੀ ਸਾਹ ਆ ਜਿਹੜੇ ਨੌਜਵਾਨ ਦੀ ਮੌਤ ਹੈ ਤੁਹਾਡਾ ਕੀ ਲੱਗਦਾ ਇਹ ਮੁੰਡਾ ਮੇਰਾ ਜੀ ਕਿਸ ਤਰ੍ਹਾਂ ਮੌਤ ਹੋਈ ਹੈ ਇਹ ਟਿਕਟ ਆ ਕੇ ਲਾਉਂਦਾ ਹੈ ਜੀ ਟਿਕਟ ਬਹੁਤ ਲਾਉਂਦਾ ਹੈ ਕੀ ਨਾਮ ਸੀ ਦਾ ਗੁਰਪੀਰ ਸਿੰਘ ਉਮਰ ਕਿੰਨੀ ਸੀ ਉਮਰ 27 ਸਾਲ ਵਿਆਹ ਸੀ ਵਿਆਹ ਹੈ ਦੋ ਬੱਚੇ ਆ ਜੀ ਸਰਕਾਰ ਤੇ ਦਾਅਵੇ ਕਰ ਰਹੀ ਹੈ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਖਤਮ ਕਰ ਦਿੱਤਾ। ਹਾਂ ਨਹਾ ਖਤਮ ਕਿੱਥੇ ਹੋਇਆ ਜੀ ਨਹਾਦ ਘਰੇ ਘਰ ਹੁਣ ਪਹਿਲਾਂ ਜਿਆਦਾ ਮਿਲਦਾ ਹੁਣ ਬਹੁਤ ਜਿਆਦਾ ਮਿਲਣ ਲਿਆ ਵਾ। ਉਹਨਾਂ ਸੌਦਾ ਨਹੀਂ ਮਿਲਦਾ ਜਿਹਨੇ ਟੀਕੇ ਮਿਲਣਦੇ। ਸਰਕਾਰ ਝੂਠ ਬੋਲ ਰਹੀ ਹੈ। ਹਾਂਜੀ ਕਿੰਨਾ ਨਸ਼ਾ ਵੇਚਦਾ ਤੁਹਾਡੇ ਪਿੰਡ? ਨਾ ਬਹੁਤ ਜਿਆਦਾ ਜੀ। ਸਾਡੇ ਮਹੱਲੇ 'ਚ ਬਹੁਤ ਇੱਕ ਨਿਸ਼ਾਨ ਹੋਇਆ ਇੱਥੇ ਟੀਕੇ ਟਾ ਕੇ ਦਾ। ਪੁਲਿਸ ਨੇ ਕਦੀ ਕਿਹੜਾ ਨਹੀਂ ਵੜਿਆ? ਨਾ ਨਾ। ਛੜਦੀ ਨਹੀਂ ਨਸ਼ਿਆ। ਨਾ ਨਾ। ਕੀ ਮੰਗ ਕਰਦੇ ਜੀ? ਹਾਂਜੀ। ਕੀ ਮੰਗ ਕਰਦੇ ਜੀ? ਅਸੀਂ ਮੰਗ ਕਰਦੇ ਪਟੀਕੇ ਬੰਦ ਹੋਣ ਨਾਹੀਂ ਬੰਦ ਹੋਣ ਸਭ ਕਿੰਨੇ ਬੱਚੇ ਤੁਹਾਡੇ ਸਾਢੇ 2 ਬੱਚੇ ਆ ਜੀ ਇੰਨਾ ਮੁੰਡਾ ਇੱਕੋ ਹੀ ਆ ਮੇਰਾ ਤੇ ਆ ਪੁੱਤਰੇ ਪੁੱਤਰੀਆਂ ਮੇਰੀ ਨੇ ਕਿਨੇ ਕਿਹ ਜਿਹੜਾ ਕੱਲਾ ਸੀ ਬੱਚਾ ਜਿਹੜਾ ਕੱਲਾ ਹੀ ਕੱਲਾ ਜੀ ਆਜ ਦੇ ਦੇ ਮੈਨੂੰ ਕਿਉਂ ਆਵਾਜ਼ ਨਹੀਂ ਜ਼ਿੰਦਾ ਕੱਲ ਤੂੰ ਕਰ ਲੈ ਲੈਣਾ ਅੱਜ ਮੈਂ ਕਰ ਲੈ ਲਈਂਗੀ ਵੇਲਾ ਬੀਪੀ ਵਧਿਆ ਤੇ ਡੱਕੀ ਜਾਨੀ ਅੱਜ ਮੈਂ ਕਰ ਲੈ ਲਈਂਗੀ ਦੇ ਨਹੀਂ ਫੜ ਨਹੀਂ ਤੇਰੇ ਬੰਕੇ ਮਨ ਜਾਣ ਕੇ ਤੇਰੇ ਬੰਕੇ ਮਨ ਜਾਣ ਕੇ ਮੇਰੇ ਵਰਜਨ बचे मनाल मे तो न मने चवंदा बचे बनाल मे तो नै बच्चू मनाल गो इन बच्च नू मनाल गोर है मे इन सुणी ताल टंदो बोरे